ਅੰਮ੍ਰਿਤ ਬਾਣੀ ਹਰ ਹਰ ਤੇਰੀ। ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ। ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ। ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨਾ ਸਾਕਾ। ਤੂੰ ਠਾਕੁਰ ਊਚ ਭਗਵਾਨਾ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੁਰਗਮ ਸਥਾਨ ਸੁਗਮੰ ਮਹਾਦੂਖ ਸਰਬ ਸੂਖਣ ਹੈ। ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤ ਸੁਰਜਨ ਹੈ। ਦੁਰਗਮ ਸਥਾਨ ਸੁਗਮੰ ਮਹਾਦੂਖ ਸਰਬ ਸੂਖਣ ਹੈ। ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤ ਸੁਰਜਨ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਸਾਧ ਸੰਗਤ ਜੀਓ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੋ ਨਿਤਾ ਪ੍ਰਤੀ ਸ਼ਬਦ ਵਿਚਾਰ ਦੀ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਵਡਭਾਗੀ ਹੋ ਜੋ ਅੰਮ੍ਰਿਤ ਵੇਲੇ ਤੋਂ ਸਜੇ ਹੋਏ ਸੁੰਦਰ ਦੀਵਾਨਾਂ ਅੰਦਰ ਹਾਜ਼ਰੀ ਭਰਦਿਆਂ ਹੋਇਆਂ, ਦਰਸ਼ਨ ਦੀਦਾਰੇ ਕਰਦਿਆਂ ਗੁਰਬਾਣੀ ਨੂੰ ਪੜ੍ਹ ਸੁਣ ਕੇ ਆਪ ਜੀ ਨੇ ਲਾਹਾ ਪ੍ਰਾਪਤ ਕੀਤਾ ਹੈ। ਸੰਸਾਰ ਦੇ ਵਿੱਚ ਅਣਗਿਣਤ ਕਾਰਜ ਹਨ ਜੋ ਮਨੁੱਖ ਰਾਤ ਦਿਨ ਕਰਦਾ ਹੈ, ਪਰ ਉਹਨਾਂ ਨੂੰ ਸ੍ਰੇਸ਼ਟ ਨਹੀਂ ਗਿਣਿਆ ਗਿਆ। ਹੱਥੀਂ ਮਿਹਨਤ, ਆਪਣਾ ਕਾਰੋਬਾਰ, ਇਹ ਆਪਣੇ ਪੇਟ ਦੀ ਪੂਰਤੀ ਵਾਸਤੇ ਮਨੁੱਖ ਕੰਮ ਕਰਦਾ ਹੈ। ਇਹ ਸ੍ਰੇਸ਼ਟ ਨਹੀਂ ਗਿਣਿਆ ਗਿਆ, ਚਾਹੇ ਸਾਰੀ ਰਾਤ ਸਾਰਾ ਦਿਨ ਲੱਗਾ ਰਹੇ। ਪਰ ਜੋ ਮਨੁੱਖ ਸਤ ਸੰਗਤ ਦੇ ਵਿੱਚ ਸਮਾਂ ਕੱਢ ਕੇ ਬੈਠਦਾ ਹੈ, ਉਸ ਨੂੰ ਸ੍ਰੇਸ਼ਟ ਗਿਣਿਆ ਗਿਆ, ਉੱਤਮ ਗਿਣਿਆ ਗਿਆ ਕਿ ਇਹ ਮਨੁੱਖ ਉੱਤਮ ਹੈ ਜੋ ਸੰਸਾਰਿਕ ਤੌਰ ਤੇ ਕਮਾਈ ਕਰਦਿਆਂ ਹੋਇਆਂ ਵੀ ਉਸ ਪਰਮੇਸ਼ਰ ਦੀ ਚਾਹ ਮਨ ਦੇ ਵਿੱਚ ਰੱਖ ਕੇ ਸਤ ਸੰਗਤ ਦੇ ਵਿੱਚ ਬੈਠਦਾ ਹੈ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਸਲ ਦੇ ਵਿੱਚ ਇਹ ਜੀਵਨ ਦਾ ਕਾਰਨ ਹੈ ਕਿ ਜਿਸ ਦੇ ਨਾਲ ਸਾਡਾ ਹਿਰਦਾ ਨਿਰਮਲ ਹੋ ਜਾਵੇ। ਸੋ ਖਾਲਸਾ ਜੀ, ਕਿਤੇ ਵੇਖੋਗੇ ਸਰੀਰਕ ਰੋਗ ਦੀ ਦਵਾਈ ਹਰ ਥਾਂ 'ਤੇ ਮਿਲ ਜਾਵੇਗੀ। ਰੋਗ ਜਿਤਨਾ ਵੀ ਵੱਡਾ ਹੋਵੇ, ਕੋਈ ਨਾ ਕੋਈ ਉਸ ਦਾ ਹੱਲ ਜ਼ਰੂਰ ਹੁੰਦਾ। ਮਾਨਸਿਕ ਤੌਰ 'ਤੇ ਜੇ ਕੋਈ ਮਨੁੱਖ ਬਿਮਾਰ ਹੋ ਜਾਵੇ, ਇਸ ਦੀ ਦਵਾਈ ਡਾਕਟਰ ਨਹੀਂ ਦੇ ਸਕਦੇ। ਮਨ ਅੱਜ ਤੱਕ ਉਹਨਾਂ ਨੇ ਨਹੀਂ ਦੇਖਿਆ, ਭਾਵੇਂ ਜਿਤਨੇ ਮਰਜ਼ੀ ਉਹਨਾਂ ਨੇ ਮੁਲਾਹਜ਼ੇ ਕਰ ਲਏ। ਹਿਰਦਾ ਉਹਨਾਂ ਨੇ ਅੱਜ ਤੱਕ ਨਹੀਂ ਮਨੁੱਖ ਦਾ ਤੱਕਿਆ ਕਿ ਇਹ ਮੈਲਾ ਹੈ ਕਿ ਉਜਲ ਹੈ, ਨਹੀਂ ਵੇਖ ਸਕੇ। ਕਿਤੇ ਇਹ ਨਹੀਂ ਵੇਖ ਸਕੇ ਕਿ ਇਹ ਮਨੁੱਖ ਮਾੜੀ ਸੋਚ ਸੋਚ ਰਿਹਾ ਹੈ ਕਿ ਚੰਗੀ ਸੋਚ ਰਿਹਾ ਹੈ। ਸਰੀਰਕ ਤੌਰ 'ਤੇ ਜੋ ਰੋਗ, ਉਹ ਸੰਸਾਰਕ ਤੌਰ 'ਤੇ ਜੋ ਡਾਕਟਰ ਉਹਨਾਂ ਦੇ ਨਾਲੋਂ ਦਵਾਈ ਲੈ ਕੇ ਦੂਰ ਹੋ ਜਾਂਦੇ। ਮਾਨਸਿਕ ਤੌਰ 'ਤੇ ਜੋ ਰੋਗ ਲੱਗੇ ਹੁੰਦੇ ਹੈ, ਇਹ ਗੁਰੂ ਜੋ ਗੁਪਤ ਰੂਪ ਹੋ ਕੇ ਸਾਡੇ ਹਿਰਦੇ ਦੇ ਵਿੱਚ ਵਾਸਾ ਕਰਕੇ ਬੈਠਾ ਏ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਜਿਸ ਵੇਲੇ ਉਸ ਪਰਮਾਤਮਾ ਨੂੰ ਅੱਗੇ ਬੇਨਤੀ ਕਰੀਦੀ ਏ, ਮਾਨਸਿਕ ਰੋਗ ਉਦੋਂ ਦੂਰ ਹੁੰਦੇ। ਸੋ ਆਪ ਜੀ ਵਡਭਾਗੇ ਹੋ ਜੋ ਇੱਥੇ ਮਾਨਸਿਕ ਰੋਗਾਂ ਦੀ ਦਵਾਈ ਲੈਣ ਵਾਸਤੇ ਹਰ ਰੋਜ਼ ਚੱਲ ਕੇ ਇੱਥੇ ਹਾਜ਼ਰੀ ਭਰਦੇ ਹੋ। ਸੋ ਆਓ ਸਮੇਂ ਦੇ ਵਿੱਚ ਰਹਿੰਦਿਆਂ ਕਥਾ ਵਿਚਾਰ ਨੂੰ ਅੱਗੇ ਵੱਲ ਖੜਨਾ ਕਰੀਏ। ਸਤਿਗੁਰੂ ਜੀ ਨਾਮ ਦੀ ਮਹਿਮਾ ਦੱਸ ਰਹੇ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ ਕਿ ਨਾਮ ਨੂੰ ਜਪਣ ਦੇ ਕੀ ਕੀ ਲਾਭ ਪ੍ਰਾਪਤ ਹੁੰਦੇ ਹੈ ਤੇ ਕਿਵੇਂ ਮਨੁੱਖ ਦਾ ਸੰਸਾਰ ਦੇ ਵਿੱਚ ਤਰਨਾ ਹੁੰਦਾ ਹੈ, ਨਾਮ ਦੇ ਵਿੱਚ ਕਿਤਨੀ ਜ਼ਿਆਦੀ ਬਰਕਤ ਹੈ, ਇਹ ਕਿੱਥੇ ਕਿੱਥੇ ਸਾਡੀ ਸਹਾਇਤਾ ਕਰਦਾ ਹੈ, ਕਿਵੇਂ ਮਨੁੱਖ ਨੂੰ ਲੋਕ ਅਤੇ ਪਰਲੋਕ ਦੇ ਵਿੱਚ ਸੁੱਖ ਦਿੰਦਾ ਹੈ। ਕੁਝ ਕਥਾ ਆਪ ਜੀ ਨੇ ਕੱਲ੍ਹ ਦੇ ਵਿੱਚ ਸਰਵਣ ਕੀਤੀ ਹੈ, ਕੁਝ ਕਥਾ ਆਪ ਜੀ ਨਾਮ ਦੀ ਮਹਿਮਾ ਦੀ ਅੱਜ ਸਰਵਣ ਕਰੋਗੇ। ਸੋ ਜੋ ਹਰੀ ਲਾਲ ਤੇ ਕ੍ਰਿਸ਼ਨ ਲਾਲ ਨੂੰ ਸਤਿਗੁਰੂ ਜੀ ਉਪਦੇਸ਼ ਦੇ ਰਹੇ ਹੈ ਸਹਸਕ੍ਰਿਤੀ ਦੇ ਰਾਹੀਂ, ਸੋ ਆਓ ਸਰਵਣ ਕਰਨਾ ਕਰੀਏ। ਗੱਜ ਵੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਦੁਰਗਮ ਸਥਾਨ ਸੁਗਮੰ ਮਹਾਦੂਖ ਸਰਬ ਸੂਖਣ ਹੈ।
ਗੁਰੂ ਅਰਜਨ ਦੇਵ ਜੀ ਸਤਿਗੁਰੂ ਜੀ ਕਥਨ ਕਰਦੇ ਕਿ ਜਿਸ ਵੇਲੇ ਮਨੁੱਖ ਉਸ ਪਰਮੇਸ਼ਰ ਦੇ ਨਾਮ ਨੂੰ ਜਪਦਾ ਹੈ, ਦੁੱਖਾਂ ਭਰੇ ਰਸਤੇ ਹੋਵਣ ਨਾ, ਉਹ ਸੁੱਖਾਂ ਦੇ ਵਿੱਚ ਤਬਦੀਲ ਹੋ ਜਾਂਦੇ। ਮਹਾਂ ਹੀ ਦੁੱਖ ਉਸ ਮਨੁੱਖ ਨੂੰ ਚਿੰਬੜੇ ਹੋਵਣ ਤੇ ਜਿਸ ਵੇਲੇ ਦੁੱਖਾਂ ਦੇ ਵਿੱਚ ਘਿਰਿਆ ਹੋਵੇ, ਸਰਬ ਸੂਖ ਨ ਹੈ, ਸਾਰੇ ਸੁੱਖ ਦੇ ਵਿੱਚ ਉਹ ਦੁੱਖ ਤਬਦੀਲ ਹੋ ਜਾਂਦੇ ਜੇ ਕੋਈ ਪਰਮੇਸ਼ਰ ਦਾ ਨਾਮ ਜਪਦਾ ਹੈ। ਮਹਾ ਦੁੱਖ ਸਰਬ ਸੁਖ ਨ ਹੈ, ਜਿਤਨੇ ਮਰਜ਼ੀ ਦੁੱਖ ਚਿੰਬੜ ਜਾਵਣ ਤੇ ਜੇ ਪਰਮੇਸ਼ਰ ਦਾ ਨਾਮ ਹਿਰਦੇ ਕਰਕੇ ਸਿਮਰਿਆ ਗਿਆ ਨਾ, ਉਹ ਸੁੱਖਾਂ ਦੇ ਵਿੱਚ ਤਬਦੀਲ ਹੋ ਜਾਵਣਗੇ, ਦੁੱਖ ਰਵੇਗਾ ਕੋਈ ਨਹੀਂ। ਸਿਮਰਉ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਸ ਤਰ੍ਹਾਂ ਫਿਰ ਸਾਰੇ ਹੀ ਸੁੱਖਾਂ ਦੇ ਵਿੱਚ ਸਾਡੀ ਜ਼ਿੰਦਗੀ ਬਤੀਤ ਹੁੰਦੀ ਹੈ। ਦੁਰਗਮ ਸਥਾਨ ਸੁਗਮੰ, ਜੋ ਔਖੇ ਪੈਂਡੇ ਹੁੰਦੇ ਨਾ, ਔਖੇ ਰਸਤੇ ਹੁੰਦੇ, ਉਹਨਾਂ ਦੇ ਵਿੱਚ ਚੱਲਣਾ ਫਿਰ ਸੌਖਾ ਹੋ ਜਾਂਦਾ ਹੈ। ਇੱਕ ਇਸ ਪੈਂਡੇ ਦੀ ਗੱਲ ਸੰਸਾਰਕ ਤੌਰ 'ਤੇ ਵੀ ਹੈ, ਪਰਮਾਰਥ ਤੌਰ 'ਤੇ ਪਰਲੋਕ ਦੇ ਵਿੱਚ ਵੀ ਹੈ। ਪਰਲੋਕ ਦੇ ਵਿੱਚ ਜਿਸ ਵੇਲੇ ਮਨੁੱਖ ਦੀ ਆਯੂ ਪੂਰੀ ਹੁੰਦੀ ਹੈ ਤੇ ਇਸ ਨੂੰ ਉਸ ਰਸਤੇ 'ਤੇ ਤੋਰਿਆ ਜਾਂਦਾ ਹੈ, ਜਮ ਲੈ ਕੇ ਇਸ ਨੂੰ ਉਸ ਰਸਤੇ 'ਤੇ ਤੁਰਦੇ। ਜਿਸ ਵੇਲੇ ਖਾਲਸਾ ਜੀ ਇਸ ਨੂੰ ਤੁਰਦੇ ਹਨ ਨਾ ਲੈ ਕਰਕੇ, ਬੜੀ ਭਿਆਨਕ ਇਸ ਦੀ ਦਸ਼ਾ ਹੁੰਦੀ ਹੈ। ਇਹ ਹੁਣ ਨਹੀਂ ਸਾਨੂੰ ਦਿਖਾਈ ਦੇਵੇਗਾ, ਪਰ ਜਿਸ ਵੇਲੇ ਸਾਡੇ ਉੱਤੇ ਬੀਤਦੀ ਏ ਉਸ ਵੇਲੇ ਸਾਨੂੰ ਇਹ ਸਭ ਕੁਝ ਨਜ਼ਰੀ ਆਉਂਦਾ ਏ। ਕਈ ਹੈ ਵੀ ਹਨ ਇਸ ਸੰਸਾਰ ਦੇ ਵਿੱਚ ਜਿਨ੍ਹਾਂ ਨੇ ਇਹ ਕੁਝ ਦੇਖਿਆ ਏ। ਮੈਂ ਪਹਿਲਾਂ ਬੇਨਤੀ ਕਰਦਾ ਸੀ ਕਿ ਇੱਕ ਵਾਰ ਮੈਂ ਮੋਬਾਇਲ ਦੇ ਵਿੱਚ ਇਹ ਕੁਝ ਵੇਖਿਆ, ਉਹਨਾਂ ਮਨੁੱਖ ਦੀ ਮੌਤ ਹੋ ਗਈ। ਉਸ ਨੂੰ ਜਮਾਂ ਨੇ ਜਿਸ ਜਿਸ ਤਰ੍ਹਾਂ ਖੜਿਆ ਧਰਮਰਾਜ ਦੀ ਕਚਹਿਰੀ ਤੱਕ, ਉੱਥੇ ਜਾ ਕਰਕੇ ਉਸ ਦਾ ਲੇਖਾ ਹੋਇਆ। ਜਦੋਂ ਲੇਖਾ ਹੋਣ ਲੱਗਾ ਤੇ ਨਾਮ ਦੇ ਵਿੱਚ ਕੁਝ ਤਬਦੀਲੀ ਨਿਕਲੀ ਤੇ ਧਰਮਰਾਜ ਨੇ ਕਿਹਾ ਕਿ ਨਹੀਂ, ਇਹ ਉਹ ਮਨੁੱਖ ਨਹੀਂ ਜਿਸ ਨੂੰ ਤੁਸੀਂ ਲੈ ਕੇ ਆਏ ਹੋ, ਉਹ ਦੂਸਰਾ ਹੈ, ਹੈ ਉਸੇ ਨਗਰ ਦੇ ਵਿੱਚ, ਜਾਂ ਉਸ ਨੂੰ ਲੈ ਕੇ ਆਓ। ਉਹ ਮਨੁੱਖ ਦੇ ਵਿੱਚ ਜਾਨ ਪੈ ਗਈ ਤੇ ਦੂਸਰਾ ਚਲਿਆ ਗਿਆ। ਹੁਣ ਉਹ ਜੋ ਕੁਝ ਉਸਨੇ ਵੇਖਿਆ, ਇਹ ਸਭ ਕੁਝ ਉਸ ਨੂੰ ਅੱਜ ਤੱਕ ਚੇਤੇ ਹੈ। ਆਪ ਜੀ ਨੈੱਟ ਤੋਂ ਵੀ ਕੱਢ ਕੇ ਵੇਖ ਸਕਦੇ। ਤੇ ਦੂਸਰੀ ਉਦਾਹਰਣ ਦਾਸ ਦੇ ਪ੍ਰਤੱਖ ਹੋਈ ਹੈ ਕਿ ਇੱਥੇ ਭੁਝੰਗੀ ਆਉਂਦਾ ਹੈ ਸੰਥਿਆ ਕਰਨ ਵਾਸਤੇ, ਉਸ ਦੀ ਮਾਤਾ ਦੇ ਨਾਲ ਬੀਤੀ।
ਉਹ ਵੀ ਇੱਕ ਵਾਰ ਆਖਦੀ ਏ ਕਿ ਮੈਂ ਮਰ ਗਈ ਸੀ। ਰਿਸ਼ਤੇਦਾਰ ਵੀ ਇਕੱਠੇ ਹੋ ਗਏ, ਸਾਰੇ ਇਕੱਠੇ ਹੋ ਕੇ ਆਏ ਕਿ ਜੀਵ ਇਹ ਚੜ੍ਹਾਈ ਕਰ ਗਈ ਏ। ਤੇ ਜਿਸ ਵੇਲੇ ਸੰਸਕਾਰ ਦੀਆਂ ਤਿਆਰੀਆਂ ਹੋ ਰਹੀਆਂ ਸਨ, ਉਸ ਵੇਲੇ ਜਦੋਂ ਮੇਰਾ ਵੀ ਇਹੀ ਕੰਮ ਹੋਇਆ ਕਿ ਉੱਥੇ ਜਾ ਕੇ ਆਖਦੇ ਇਹ ਨਹੀਂ, ਇਹਦੇ ਨਾਲ ਹੋਰ ਹੈ, ਉਸ ਨੂੰ ਲੈ ਕੇ ਆਓ। ਇਹਦੇ ਵਿੱਚ ਜਾਨ ਪੈ ਗਈ ਤੇ ਦੂਸਰਾ ਉਹ ਬੱਸ ਦੇ ਵਿੱਚ ਆ ਰਿਹਾ ਸੀ, ਉੱਥੇ ਮਰ ਗਏ। ਤੇ ਉਹ ਅੱਜ ਵੀ ਆਪ ਜੀ ਪੁੱਛ ਸਕਦੇ ਹੋ, ਸੋ ਕਿਤੇ ਸਮਾਂ ਹੋਇਆ ਤੇ ਦਾਸ ਉੱਥੇ ਸ਼ਾਮ ਦੇ ਵੇਲੇ ਵਿਦਿਆਲੇ ਦੇ ਵਿੱਚ ਆਇਆ ਜੇ, ਉੱਥੇ ਪਹੁੰਚਾ ਦੇਵਾਂਗੇ। ਉਹ ਆਖਦੀ ਹੈ ਕਿ ਦੋ ਬਹੁਤ ਵੱਡੇ ਵੱਡੇ ਕਾਲੇ ਰੰਗ ਦੇ ਜੋ ਦੂਤ ਏ, ਉਹਨਾਂ ਨੇ ਪਕੜਿਆ ਤੇ ਜਿਵੇਂ ਉਹ ਬੜੀ ਬੁਰੀ ਦਸ਼ਾ ਕਰਦੇ ਜਿਸ ਵੇਲੇ ਉਹ ਕਚਹਿਰੀ ਤੱਕ ਖੜਦੇ ਹੈ। ਖਾਲਸਾ ਜੀ, ਕਹਿਣ ਕਥਨੇ ਦੀਆਂ ਗੱਲਾਂ ਨਹੀਂ, ਮੈਂ ਬਾਣੀ ਦੇ ਆਧਾਰ ਤੇ ਕਹਿ ਰਿਹਾ, ਇਹ ਸੁਣੀਆਂ ਸੁਣਾਈਆਂ ਗੱਲਾਂ ਨਹੀਂ। ਇਹ ਤੇ ਤੁਸੀਂ ਲਾ ਲਵੋ ਕਿ ਉਹ ਮੰਨੀਏ ਨਾ ਮੰਨੀਏ, ਪਰ ਗੁਰਬਾਣੀ ਸਾਨੂੰ ਕਹਿੰਦੀ ਹੈ ਕਿ ਮੰਨਣਾ ਪੈਣਾ ਹੈ। ਜਹ ਪੈਡੈ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਜਹਾ ਪੰਥ ਤੇਰਾ ਕੋ ਨਾ ਸੰਜਾਨੂ, ਹਰ ਕਾ ਨਾਮ ਤਹ ਨਾਲ ਪਛਾਨੂ, ਜਹਾ ਤ੍ਰਿਖਾ ਮਨ ਤੁਝ ਆਕਰਖੈ। ਇਹ ਖਾਲਸਾ ਜੀ ਉਸ ਰਸਤੇ ਦੀ ਸਾਰੀ ਗੱਲ ਹੋ ਰਹੀ ਹੈ ਕਿ ਕਿਵੇਂ ਕਿਵੇਂ ਮਨੁੱਖ ਉੱਥੇ ਦੁੱਖ ਭੋਗਦਾ ਹੈ। ਹੁਣ ਖਾਲਸਾ ਜੀ ਜਿਸ ਜਮਾਂ ਦੀ ਗੱਲ ਹੋ ਰਹੀ ਤੇ ਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਕਰ ਦਲ ਮਹਾਬਲੀ ਤਿਨ ਆਗ ਲੜੈ ਮੈਂ ਰਹਿਣ ਨਾ ਜਾਏ। ਉਹ ਇਤਨੇ ਬਲਵਾਨ ਹੁੰਦੇ ਐ, ਇਤਨੇ ਵੱਡੇ ਹੁੰਦੇ ਐ ਕਿ ਉਹ ਹੱਥਾਂ ਦੇ ਵਿੱਚ ਖਾਲਸਾ ਜੀ ਸਾਨੂੰ ਮਸਲ ਕੇ ਰੱਖ ਸਕਦੇ, ਇਤਨੇ ਉਹਨਾਂ ਦੇ ਵਿੱਚ ਪਾਵਰ ਤੇ ਇਤਨੇ ਉਹ ਵੱਡੇ ਹੁੰਦੇ, ਸਾਨੂੰ ਹੱਥਾਂ ਦੇ ਵਿੱਚ ਮਸਲ ਕੇ ਰੱਖ ਸਕਦੇ ਹੋ। ਇੱਥੇ ਖਾਲਸਾ ਜੀ ਮੈਂ ਉਸ ਰਸਤੇ ਦੀ ਗੱਲ ਕਰ ਰਿਹਾ ਇਸ ਪੰਕਤੀ ਦੀ ਵਿਆਖਿਆ ਕਰਨ ਵਾਸਤੇ। ਦੁਰਗਮ ਸਥਾਨ ਸੁਗਮੰ, ਜਿਸ ਵੇਲੇ ਮਨੁੱਖ ਨਾਮ ਜਪਦਾ ਏ, ਦੁਰਗਮ ਤੋਂ ਭਾਵ ਔਖੇ ਪੈਂਡਿਆਂ ਦੇ ਵਿੱਚ ਵੀ ਫਿਰ ਉਸੇ ਪਰਮਾਤਮਾ ਇਸ ਦੀ ਸਹਾਇਤਾ ਕਰਕੇ ਸੌਖੇ ਬਣਾ ਦਿੰਦਾ ਏ। ਇਹ ਔਖੇ ਪੈਂਡਿਆਂ ਦੇ ਰਾਹੀਂ ਫਿਰ ਨਹੀਂ ਜਾਂਦਾ, ਫਿਰ ਸੌਖੇ ਇਸ ਦੇ ਸਾਰੇ ਰਸਤੇ ਹੋ ਜਾਂਦੇ। ਸ੍ਰੀ ਹਰਗੋਬਿੰਦਪੁਰ ਦੇ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਵਾਨ ਲਾ ਕੇ ਬੈਠੇ। ਉੱਥੇ ਇੱਕ ਪੰਡਤ ਨਿਤਾਨੰਦ ਉਸ ਦਾ ਨਾਮ ਹੈ, ਉਹ ਕਥਾ ਕਰਿਆ ਕਰਦਾ ਸੀ ਸਤਿਗੁਰਾਂ ਜੀ ਦੀ ਹਜ਼ੂਰੀ ਦੇ ਵਿੱਚ। ਪੁਰਾਣ ਦੀ ਕਥਾ ਕਰਦਾ ਸੀ। ਕਥਾ ਕਰਦਿਆਂ ਕਰਦਿਆਂ ਪੁਰਾਣ ਦੇ ਵਿੱਚ ਆਇਆ ਕਿ ਜੋ ਪੁੰਨ ਮਨੁੱਖ ਕਰਦਾ ਏ ਤੇ ਜਾਂ ਪਾਪ ਕਰਦਾ ਏ, ਪੁੰਨੀ ਮਨੁੱਖ ਨੂੰ ਪਾਲਕੀਆਂ ਦੇ ਵਿੱਚ ਤੇ ਜੋ ਪਾਪ ਕਰਦਾ ਏ ਉਸ ਨੂੰ ਔਖੇ ਵਿਖੜੇ ਪੈਂਡਿਆਂ ਦੇ ਵਿੱਚ ਇੱਕ ਸਾਲ ਲੱਗਦਾ ਏ ਧਰਮਰਾਜ ਦੀ ਕਚਹਿਰੀ ਤੱਕ ਪਹੁੰਚਣ ਲੱਗਿਆ। 86,000 ਯੋਜਨ ਉਹ ਉਚਾਈ ਤੇ ਹੈ ਜੋ ਅਨੁਮਾਨ ਲਾਇਆ ਗਿਆ ਪੁਰਾਣ ਦੇ ਵਿੱਚ। ਉਹ ਪੰਡਤ ਨੇ ਕਥਾ ਕੀਤੀ ਕਿ ਇੱਕ ਸਾਲ ਤੱਕ ਪੁੰਨੀ ਤੇ ਪਾਪੀ ਮਨੁੱਖ ਉਸ ਪਰਮੇਸ਼ਰ ਤੋਂ ਧਰਮਰਾਜ ਦੀ ਕਚਹਿਰੀ ਤੱਕ ਪਹੁੰਚਦੇ ਜਦੋਂ ਕੋਈ ਜੀਵ ਚੜ੍ਹਾਈ ਕਰਦਾ ਹੈ।
ਸਾਰੇ ਸਿੱਖਾਂ ਨੇ ਸੁਣੀ। ਜਦੋਂ ਪੰਡਤ ਨਿਤਾਨੰਦ ਕਥਾ ਕਰਕੇ ਬਾਹਰ ਨਿਕਲਣ ਲੱਗਾ, ਉਸ ਵੇਲੇ ਖਾਲਸਾ ਜੀ ਚਾਰ ਗੁਰਸਿੱਖ ਉੱਥੇ ਖੜ੍ਹੇ ਸਨ। ਉਹ ਆਪਸ ਦੇ ਵਿੱਚ ਵਿਚਾਰਾਂ ਕਰ ਰਹੇ, ਆਖਦੇ ਕਿ ਪੰਡਤ ਨੇ ਜੋ ਕਥਾ ਕੀਤੀ ਏ, ਇਹ ਤੇ ਬਹੁਤ ਜ਼ਿਆਦਾ ਕਹਿ ਦਿੱਤਾ ਏ। ਮੈਂ ਚੌਵਾਂ ਪਹਿਰਾਂ ਦੇ ਵਿੱਚ ਉੱਥੋਂ ਹੋ ਕੇ ਵਾਪਸ ਮੁੜ ਸਕਦਾ, ਚੌਵਾਂ ਪਹਿਰਾਂ ਦੇ ਵਿੱਚ। ਦੂਸਰਾ ਸਿੱਖ ਆਖਦਾ ਕਿ ਨਹੀਂ, ਤੇਰਾ ਵੀ ਜ਼ਿਆਦਾ ਹੋ ਗਿਆ, ਮੈਂ ਗੁਰੂ ਦੀ ਕਿਰਪਾ ਦੇ ਨਾਲ ਉੱਥੋਂ ਦੋਵਾਂ ਪਹਿਰਾਂ ਦੇ ਵਿੱਚ ਮੁੜ ਸਕਦਾ, 6 ਘੰਟਿਆਂ ਦੇ ਵਿੱਚ, ਸਾਲ ਦਾ ਰਸਤਾ ਏ। ਆਖਦਾ ਮੈਂ ਦੋਵਾਂ ਪਹਿਰਾਂ ਦੇ ਵਿੱਚ ਗੁਰੂ ਦੀ ਕਿਰਪਾ ਦੇ ਨਾਲ ਹੋ ਕੇ ਵਾਪਸ ਮੁੜ ਸਕਦਾ ਹਾਂ। ਤੀਸਰਾ ਗੁਰਸਿੱਖ ਆਖਦਾ ਨਹੀਂ, ਮੈਂ ਇੱਕ ਪਹਿਰ ਦੇ ਵਿੱਚ ਉਸ ਕਚਹਿਰੀ ਦੇ ਵਿੱਚ ਹੋ ਕੇ ਆ ਸਕਦਾ। ਚੌਥਾ ਗੁਰਸਿੱਖ ਬੋਲਿਆ, ਆਖਦਾ ਤੁਸਾਂ ਨੇ ਜ਼ਿਆਦਾ, ਮੈਂ ਇੱਕ ਪਲ ਦੇ ਵਿੱਚ ਹੋ ਕੇ ਆ ਸਕਦਾ ਸਤਿਗੁਰਾਂ ਜੀ ਦੀ ਕਿਰਪਾ ਦੇ ਨਾਲ। ਪੰਡਤ ਨੇ ਸੁਣਿਆ, ਬੜਾ ਹੈਰਾਨ ਹੋਇਆ ਤੇ ਨਾਲ ਕ੍ਰੋਧਿਤ ਵੀ ਹੋਇਆ ਕਿ ਪੁਰਾਣਾਂ ਦੀ ਕਥਾ ਨੂੰ ਇਹ ਝੂਠਿਆਂ ਮੰਨਦੇ, ਇਹ ਕੀ ਕਹਿ ਰਹੇ ਆ ਸਿੱਖ। ਉੱਥੋਂ ਹੀ ਵਾਪਸ ਮੁੜ ਗਿਆ ਤੇ ਸਤਿਗੁਰਾਂ ਜੀ ਦੇ ਪਾਸ ਚਲਿਆ ਗਿਆ। ਬੇਨਤੀ ਕੀਤੀ ਜਾ ਕੇ ਸਤਿਗੁਰਾਂ ਜੀ ਨੂੰ, ਗੁਰੂ ਹਰਗੋਬਿੰਦ ਸਾਹਿਬ ਜੀ, ਇਹ ਪੁਰਾਣ ਝੂਠਾ ਏ, ਗ੍ਰੰਥ ਝੂਠਾ ਏ ਕਿ ਇਹ ਸਿੱਖ ਤੁਹਾਡੇ ਝੂਠੇ ਆ? ਸਤਿਗੁਰੂ ਜੀ ਆਖਦੇ ਕੀ ਗੱਲ ਹੋ ਗਈ? ਆਖਦਾ ਏ ਕਿ ਅੱਜ ਜੋ ਮੈਂ ਕਥਾ ਕੀਤੀ ਏ ਪੁਰਾਣ ਦੇ ਵਿੱਚ, ਉਸ ਦੇ ਵਿੱਚ ਦੱਸਿਆ ਗਿਆ ਏ ਕਿ ਪੁੰਨੀ ਤੇ ਪਾਪੀ ਮਨੁੱਖ ਉਸ ਕਚਹਿਰੀ ਤੱਕ ਪਹੁੰਚਣ ਲੱਗਿਆਂ ਇੱਕ ਸਾਲ ਤੱਕ ਪਹੁੰਚਦੇ, ਇੱਕ ਸਾਲ ਉਹਨਾਂ ਨੂੰ ਲੱਗਦਾ ਹੈ। ਤੇ ਦੂਸਰੇ ਪਾਸੇ ਸਿੱਖ ਤੁਹਾਡੇ ਆਖਦੇ ਹੈ ਕਿ ਅਸੀਂ ਤੇ ਇੱਕ ਪਲ ਦੇ ਵਿੱਚ ਹੋ ਸਕਦੇ, ਕੋਈ ਆਖਦਾ ਮੈਂ ਇੱਕ ਪਹਿਰ ਦੇ, ਕੋਈ ਦੋ ਪਹਿਰਾਂ ਤੇ ਕੋਈ ਚੌਵਾਂ ਪਹਿਰਾਂ ਦੇ ਵਿੱਚ ਆਖਦਾ ਮੈਂ ਮੁੜ ਕੇ ਆ ਸਕਦਾ ਹਾਂ। ਇਹ ਨਰਾਦਰ ਕਰ ਰਹੇ ਹੈ, ਕੌਣ ਸਹੀ ਹੈ? ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ, ਪੰਡਤ ਨਿਤਾਨੰਦ ਜੀ, ਤੁਸੀਂ ਵੀ ਸਹੀ ਹੋ, ਸਾਡੇ ਸਿੱਖ ਵੀ ਸਹੀ ਹਨ। ਦੋਵੇਂ ਕਿਵੇਂ ਸਹੀ ਹੋ ਸਕਦੇ? ਨਿਤਾਨੰਦ ਕਹਿਣ ਲੱਗਾ, ਮੈਨੂੰ ਕੁਝ ਪ੍ਰਮਾਣ ਦੇ ਕੇ ਸਮਝਾਵੋ, ਦੋਵੇਂ ਕਿਵੇਂ ਸਹੀ ਹੋ ਸਕਦੇ ਹੈ? ਸਤਿਗੁਰਾਂ ਜੀ ਨੇ ਭਾਈ ਗੁਰਦਾਸ ਜੀ ਵੱਲ ਇਸ਼ਾਰਾ ਕੀਤਾ ਤੇ ਕਿਹਾ, ਭਾਈ ਗੁਰਦਾਸ, ਆਹ ਨਿਤਾਨੰਦ ਪੰਡਤ ਨੂੰ ਸਮਝਾਉਣਾ ਕਰੋ। ਭਾਈ ਗੁਰਦਾਸ ਜੀ ਨੇ ਸਮਝਾਇਆ, ਨਿਤਾਨੰਦ ਪੰਡਤ, ਤੂੰ ਗੱਲ ਵਿਚਾਰ ਕੀਤੀ ਏ ਪੁੰਨੀ ਤੇ ਪਾਪੀ ਮਨੁੱਖਾਂ ਦੀ, ਤੇਰੀ ਬਿਲਕੁਲ ਵਿਚਾਰ ਸਹੀ ਏ। ਇਹ ਇੱਕ ਸਾਲ ਤੱਕ ਉਸ ਦਰਗਾਹ ਤੱਕ ਪਹੁੰਚਦੇ ਜੋ ਤੇਰੀ ਵਿਚਾਰ ਮਤ ਦੱਸਦੀ ਏ ਪੁਰਾਣ ਦੇ, ਪਰ ਸਿੱਖ ਪੁੰਨਾਂ ਤੇ ਪਾਪਾਂ ਦੇ ਵਿੱਚ ਨਹੀਂ ਆਉਂਦਾ।
ਪਾਪ ਤੇ ਸਿੱਖ ਕਰਦਾ ਨਹੀਂ ਤੇ ਪੁੰਨ ਕਰਕੇ ਇਹ ਆਪਣਾ ਆਪ ਚਿਤਾਉਂਦਾ ਨਹੀਂ। ਪੁੰਨਾਂ ਤੇ ਪਾਪਾਂ ਤੋਂ ਸਿੱਖ ਪਰੇ ਹੈ, ਇੱਕ ਪਲ ਦੇ ਵਿੱਚ ਹੋ ਕੇ ਆ ਸਕਦੇ ਹੈ। ਇਸ ਦੇ ਵਿੱਚ ਕੋਈ ਅਥ ਕਥਨੀ ਨਹੀਂ ਹੈ। ਪਰ ਇੱਥੇ ਖਾਲਸਾ ਜੀ ਜਿਸ ਵੇਲੇ ਭਾਈ ਗੁਰਦਾਸ ਜੀ ਨੇ ਇਹ ਗੱਲ ਕਹੀ ਕਿ ਇੱਕ ਪਲ ਦੇ ਵਿੱਚ ਸਿੱਖ ਹੋ ਕੇ ਆ ਸਕਦੇ ਆ, ਸਿੱਖ ਪੁੰਨਾਂ ਤੇ ਪਾਪਾਂ ਤੋਂ ਪਰੇ ਹੈ, ਇਹ ਜਮਾਂ ਦੇ ਵਸ ਨਹੀਂ ਪੈਂਦੇ। ਪੰਡਤ ਨਿਤਾਨੰਦ ਸਤਿਗੁਰਾਂ ਜੀ ਨੂੰ ਕਹਿਣ ਲੱਗਾ, ਸਤਿਗੁਰੂ ਜੀ, ਇਹ ਕਿਰਪਾ ਦ੍ਰਿਸ਼ਟੀ ਮੇਰੇ ਤੇ ਵੀ ਹੋ ਸਕਦੀ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਆਖਦੇ, ਸੇਵਾ ਕਰ ਤੇ ਵਾਹਿਗੁਰੂ ਦਾ ਸਿਮਰਨ ਕਰ, ਤੇਰੇ ਤੇ ਵੀ ਕਿਰਪਾ ਹੋ ਜਾਵੇਗੀ। ਇਹਨੇ ਕੀ ਕੀਤਾ? ਉਸ ਦੀ ਕਮਾਈ ਵਾਹਿਗੁਰੂ ਸ਼ਬਦ ਦੀ ਕੀਤੀ, ਸੇਵਾ ਕੀਤੀ। 6 ਮਹੀਨਿਆਂ ਦੇ ਵਿੱਚ ਇਸ ਨੇ ਕਮਾਈ ਕੀਤੀ ਤੇ 6 ਮਹੀਨਿਆਂ ਬਾਅਦ ਇਸ ਨੂੰ ਪਤਾਲਾਂ ਤੇ ਆਕਾਸ਼ਾਂ ਤੇ ਦੀਪਾਂ ਲੋਆਂ ਦੀ ਸਮਝ ਸੋਝੀ ਪੈ ਗਈ। ਫਿਰ ਇਹ ਮੰਨਣ ਲੱਗ ਪਿਆ ਕਿ ਗੱਲ ਬਿਲਕੁਲ ਸਹੀ ਹੈ, ਇਹ ਪਲਾਂ ਦਾ ਰਸਤਾ ਹੈ ਤੇ ਮੈਂ ਪਲਾਂ ਦੇ ਵਿੱਚ ਤੈਅ ਕੇ ਕਰਕੇ ਆ ਸਕਦਾ ਹਾਂ। ਜੋ ਸਤਿਗੁਰਾਂ ਜੀ ਨੇ ਕਿਹਾ ਨਾ, ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਇਹ ਸਭ ਕੁਝ ਮਨੁੱਖ ਉੱਥੇ ਜਾ ਕੇ ਤੇ ਮੁੜ ਵੀ ਸਕਦਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ। ਜੋ ਬ੍ਰਹਮੰਡ ਦੇ ਵਿੱਚ ਹੈ ਉਹ ਸਾਡੇ ਸਰੀਰ ਪਿੰਡ ਦੇ ਵਿੱਚ ਹੈ। ਜਿਸ ਵੇਲੇ ਕੋਈ ਮਨੁੱਖ ਕਮਾਈ ਕਰਦਾ ਹੈ, ਉਸ ਵੇਲੇ ਖਾਲਸਾ ਜੀ ਉਹ ਸਭ ਕੁਝ ਮਨੁੱਖ ਨੂੰ ਆਪਣੀਆਂ ਅੱਖਾਂ ਦੇ ਨਾਲ ਦਿਖਾਈ ਦਿੰਦਾ ਹੈ। ਪਾਤਾਲਾਂ ਦੇ ਵਿੱਚ, ਆਕਾਸ਼ਾਂ ਦੇ ਵਿੱਚ ਕੀ ਵਰਤ ਰਿਹਾ ਹੈ, ਕਿਹੋ ਜਿਹਾ ਉਹ ਮਾਹੌਲ ਹੈ, ਇਹ ਮਨੁੱਖ ਉੱਥੋਂ ਹੋ ਕੇ ਜਲਦੀ ਦੇ ਨਾਲ ਵਾਪਸ ਆ ਸਕਦਾ ਹੈ। ਇੱਥੇ ਖਾਲਸਾ ਜੀ ਪੰਡਤ ਨੂੰ ਇਸ ਤਰ੍ਹਾਂ ਸਮਝਾਇਆ ਕਿ ਦੁਰਗਮ ਸਥਾਨ ਸੁਗਮੰ, ਜਿਹੜੇ ਔਖੇ ਪੈਂਡੇ ਹੁੰਦੇ ਨਾ, ਵਿਖੜੇ ਪੈਂਡੇ, ਉਹ ਫਿਰ ਸੌਖੇ ਹੋ ਜਾਂਦੇ ਜਦੋਂ ਕੋਈ ਉਸ ਪਰਮੇਸ਼ਰ ਦੀ ਕਮਾਈ ਕਰਦਾ ਏ। ਅੱਜ ਸਾਡੇ ਵਾਸਤੇ ਨਹੀਂ, ਅਸੀਂ ਤੇ ਪਾਪਾਂ ਦੇ ਨਾਲ ਭਰੇ ਹੋਏ ਹਾਂ। ਇਹ ਉਹਨਾਂ ਦੀ ਗੱਲ ਕੀਤੀ ਜਿਹੜੇ ਪੁੰਨਾਂ ਤੋਂ ਪਾਪਾਂ ਤੋਂ ਪਰੇ। ਹਰ ਕੋਈ ਸਿੱਖ ਨਹੀਂ ਇਸ ਦੇ ਵਿੱਚ ਆ ਸਕਦਾ। ਲੋਕ ਅਵਗੁਣਾ ਕੀ ਬੰਨੈ ਗੰਠੜੀ, ਗੁਣ ਨਾ ਵਿਹਾਜੇ ਕੋਏ, ਗੁਣਾ ਕਾ ਗਾਹਕ ਨਾਨਕਾ ਵਿਰਲਾ ਕੋਈ ਹੋਏ। ਇਹ ਵੀ ਨਾਲ ਹੀ ਸਤਿਗੁਰਾਂ ਜੀ ਦੇ ਬਚਨ ਹੈ ਕਿ ਅਵਗੁਣਾ ਦੀਆਂ ਪੰਡਾਂ ਬੰਨ੍ਹਣ ਵਾਲੇ ਨਹੀਂ, ਅਵਗੁਣਾ ਦੀਆਂ ਪੰਡਾਂ ਬੰਨ੍ਹਣ ਵਾਲਿਆਂ ਨੂੰ ਫਿਰ ਇਵੇਂ ਸਜ਼ਾਵਾਂ ਮਿਲਦੀਆਂ ਤੇ ਸਮਾਂ ਵੀ ਫਿਰ ਇਤਨਾ ਹੀ ਲੱਗੇਗਾ। ਫਿਰ ਭੋਗੇਗਾ ਦੁੱਖ, ਫਿਰ ਕਰੇਗਾ ਚੇਤਾ ਉਸ ਪਰਮੇਸ਼ਰ ਦਾ, ਫਿਰ ਕਰੇਗਾ ਆਪਣੀ ਬੀਤੀ ਹੋਈ ਜ਼ਿੰਦਗੀ ਨੂੰ ਯਾਦ ਯਾਦ ਕਰਕੇ ਤੇ ਫਿਰ ਮੱਥੇ ਤੇ ਹੱਥ ਰੱਖ ਕੇ ਤੇ ਰੋਵੇਗਾ ਕਿ ਉਸ ਵੇਲੇ ਜੇ ਮੈਂ ਬਾਣੀ ਨੂੰ ਪੜ੍ਹ ਲੈਂਦਾ, ਜੇ ਮੈਂ ਉਸ ਵੇਲੇ ਸਤਿਗੁਰਾਂ ਜੀ ਦੀ ਹਜ਼ੂਰੀ ਦੇ ਵਿੱਚ ਕੁਝ ਸਮਾਂ ਬੈਠਦਾ, ਨਾਮ ਜਪਦਾ, ਆਪਣੇ ਜੀਵਨ ਦੇ ਵਿੱਚ ਸਵਾਸਾਂ ਨੂੰ ਕੁਝ ਸਫਲਿਆ ਕਰ ਲੈਂਦਾ, ਅੱਜ ਮੇਰਾ ਜੀਵਣਾ, ਮੇਰਾ ਇਸ ਰਸਤੇ ਤੇ ਚੱਲਣਾ ਕੁਝ ਸੁਖਾਲਾ ਹੋ ਜਾਣਾ ਸੀ, ਪਰ ਮੈਂ ਆਪਣੀ ਜੀਵਨ ਦੇ ਕੀਮਤੀ ਸਵਾਸਾਂ ਨੂੰ ਨਹੀਂ ਸਮਝਿਆ, ਤਾਂ ਕਰਕੇ ਇਸ ਰਸਤੇ ਤੇ ਮੈਂ ਹੁਣ ਦੁੱਖ ਭੋਗ ਰਿਹਾ ਹਾਂ। ਉਦੋਂ ਸਮਝ ਪੈਣੀ ਹੈ, ਹੁਣ ਨਹੀਂ ਪੈਣੀ, ਕਿਉਂਕਿ ਮਾਇਆ ਦਾ ਜਾਲ ਬਹੁਤ ਵੱਡਾ ਹੁੰਦਾ ਹੈ। ਕਿਤੇ ਇਹ ਨਾ ਸਮਝ ਲਿਆ ਜੇ ਕਿ ਇੱਥੇ ਸੁਣ ਲਿਆ ਤੇ ਅੱਜ ਤੋਂ ਕਮਾਈ ਸ਼ੁਰੂ, ਨਹੀਂ, ਮਾਇਆ ਬਹੁਤ ਜਾਲ ਵੱਡਾ ਪਾ ਕੇ ਬੈਠੀ ਏ। ਇੱਥੇ ਤੁਹਾਡੀ ਸੁਰਤੀ ਗੁਰੂ ਦੇ ਚਰਨਾਂ ਦੇ ਨਾਲ ਜੁੜੇਗੀ ਤੇ ਬਾਹਰ ਜਾਵੋਗੇ, ਕਥਾ ਸਮਾਪਤ ਹੋਵੇਗੀ ਤੇ ਫਿਰ ਤੁਹਾਡੀ ਸੁਰਤੀ ਉਹਨਾਂ ਖਿਆਲਾਂ ਦੇ ਵਿੱਚ ਦੌੜਨੀ ਸ਼ੁਰੂ ਹੋ ਜਾਵੇਗੀ। ਮਾਇਆ ਆਪਣਾ ਅਸਰ ਨਹੀਂ ਛੱਡਦੀ। ਇਹ ਨਾਮ ਜਪਣ ਵਾਲਿਆਂ ਤੇ ਵੀ ਕਰੀ ਜਾਂਦੀ ਏ, ਪਰ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਤੇ ਤੇ ਪ੍ਰਭਾਵ ਇਸ ਦਾ ਜ਼ਿਆਦਾ ਏ, ਇਹ ਉਹਨਾਂ ਨੂੰ ਤੇ ਉੱਠਣ ਹੀ ਨਹੀਂ ਦਿੰਦੇ। ਇਹ ਖਾਲਸਾ ਜੀ ਦੁਰਗਮ ਸਥਾਨ ਸੁਗਮੰ, ਕਿ ਉਹਨਾਂ ਦੇ ਔਖੇ ਵਿਖੜੇ ਪੈਂਡੇ ਵੀ ਫਿਰ ਸੌਖੇ ਹੋ ਜਾਂਦੇ ਐ। ਤੇ ਜੋ ਪਰਮੇਸ਼ਰ ਦੇ ਨਾਮ ਨੂੰ ਜਪਦੇ, ਮਹਾ ਦੁੱਖ ਸਰਬ ਸੁਖ ਹੈ, ਵੱਡੇ ਤੋਂ ਵੱਡੇ ਦੁੱਖ ਲੱਗੇ ਹੋਵਣ ਉਹ ਵੀ ਸੁੱਖ ਦੇ ਵਿੱਚ ਤਬਦੀਲ ਹੋ ਜਾਂਦੇ ਹਨ।
ਦੁਰਬਚਨ ਭੇਦ ਭਰਮੰ ਸਾਕਤ ਪਿਸਨੰਤ ਸੁਰਜਨ ਹੈ।
ਹੁਣ ਇੱਥੇ ਦੁਰਬਚਨ, ਜਿਹੜਾ ਇਹ ਕੌੜੇ ਬੋਲ ਬੋਲਦਾ ਏ, ਉਹ ਮਿੱਠੇ ਬੋਲ ਬੋਲਣ ਲੱਗ ਜਾਂਦਾ ਏ। ਨਾਮ ਦੀ ਬਰਕਤ ਇਹ ਜੀ ਉਹੀ ਕਥਾ ਹੋ ਰਹੀ। ਜੋ ਕੌੜੇ ਬੋਲ ਬੋਲਦਾ ਏ ਨਾ ਫਿੱਕੇ, ਉਹ ਮਿੱਠੇ ਬੋਲ ਬੋਲਣੇ ਸ਼ੁਰੂ ਕਰ ਦਿੰਦਾ ਹੈ। ਭੇਦ, ਜੋ ਭੇਦ ਦ੍ਰਿਸ਼ਟੀ ਦੇ ਨਾਲ ਇੱਕ ਦੂਸਰੇ ਨੂੰ ਤੱਕਦਾ ਏ, ਭੇਦ ਰੱਖਦਾ ਏ ਆਪਣੀ ਦ੍ਰਿਸ਼ਟੀ ਦੇ ਵਿੱਚ ਕਿ ਦੂਸਰੇ ਨੂੰ ਵੱਡਾ ਤੇ ਇਸ ਨੂੰ ਨਿੱਕਾ, ਉੱਚ ਨੀਚ ਵੇਖਦਾ ਏ। ਜਦੋਂ ਉਹ ਪਰਮੇਸ਼ਰ ਦੇ ਨਾਮ ਨੂੰ ਜਪਦਾ ਏ ਤੇ ਫਿਰ ਕੀ ਹੁੰਦਾ ਏ, ਉਹਦੇ ਭੇਦ ਮਿਟ ਜਾਂਦੇ, ਉਹ ਸਾਰਿਆਂ ਨੂੰ ਇੱਕ ਸਮ ਦ੍ਰਿਸ਼ਟੀ ਦੇ ਨਾਲ ਤੱਕਣਾ ਸ਼ੁਰੂ ਕਰ ਦਿੰਦਾ ਏ। ਹੁਣ ਅੱਗੇ ਹੈ ਭਰਮੰ। ਮਨੁੱਖ ਜੋ ਭਰਮਾਂ ਦੇ ਵਿੱਚ ਪਿਆ ਹੋਇਆ ਏ, ਇਹ ਭਰਮਾਂ ਤੋਂ ਫਿਰ ਰਹਿਤ ਹੋ ਜਾਂਦਾ ਏ, ਇਹਨੂੰ ਭਰਮਾਂ ਦਾ ਕੋਈ ਚਿੰਤਾ ਨਹੀਂ। ਹੁਣ ਅੱਜ ਦੇ ਸਮੇਂ ਦੇ ਵਿੱਚ ਭਰਮ ਪਤਾ ਹੀ ਮਨੁੱਖ ਨੂੰ ਕਿਤਨੇ ਪਏ ਐ। ਦੋ ਨਿੰਬੂ ਤੁਹਾਡੇ ਘਰ ਦੇ ਅੱਗੇ ਕੋਈ ਉੱਦਾਂ ਹੀ ਸੁੱਟ ਜਾਵੇ ਤੇ ਸਾਡੇ ਸਾਰੇ ਪਰਿਵਾਰ ਨੂੰ ਪ੍ਰਸ਼ਾਦਾ ਨਹੀਂ ਲੰਘਦਾ। ਕਿਉਂ? ਭਰਮਾਂ ਦੇ ਵਿੱਚ ਪਏ ਹਨ। ਕੀ ਉਹ ਹੈ ਉਸ ਦਾ? ਜਿਸ ਘਰ ਦੇ ਵਿੱਚ ਮੂਲ ਮੰਤਰ ਹੈ, ਜਿਸ ਘਰ ਦੇ ਵਿੱਚ ਬਾਣੀ ਹੈ, ਜਿਸ ਘਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੀ ਪੋਥੀ ਹੈ, ਉਸ ਘਰ ਦੇ ਵਿੱਚ ਇਹ ਕੀ ਕੁਝ ਕਰਨਗੇ? ਕੁਝ ਨਹੀਂ ਕਰ ਸਕਣਗੇ। ਪਰ ਜਿਸ ਘਰ ਦੇ ਵਿੱਚ ਨਹੀਂ, ਉਹਨੂੰ ਭਰਮ ਵੀ ਬਣਿਆ ਹੋਇਆ ਹੈ, ਡਰ ਵੀ ਮਨ ਦੇ ਵਿੱਚ ਪਿਆ ਹੋਇਆ ਹੈ, ਉਹ ਇਸ ਕਰਮਾਂ ਦੇ ਵਿੱਚ ਜ਼ਿਆਦਾ ਪਿਆ ਹੋਇਆ ਹੈ। ਇੱਥੇ ਖਾਲਸਾ ਜੀ ਸਤਿਗੁਰੂ ਜੀ ਕਥਨ ਕਰਦੇ, ਮਨੁੱਖਾ ਜਿਸ ਵੇਲੇ ਤੂੰ ਪਰਮੇਸ਼ਰ ਦਾ ਨਾਮ ਜਪੇਗਾ ਤੇ ਇਹ ਤੇਰਾ ਭਰਮ ਦੂਰ ਹੋ ਜਾਵੇਗਾ, ਭਰਮ ਮਿਟ ਜਾਵਣਗੇ। ਸਾਕਤ, ਮਨੁੱਖ ਸਾਕਤ ਫਿਰ ਜਿਹੜਾ ਹੈ ਸੰਤ ਬਣ ਜਾਵੇਗਾ। ਮਨਮੁਖ ਹੋਵੇ ਨਾ, ਜਿਸ ਦੀ ਕਰਨੀ ਦੇ ਵਿੱਚ ਕੋਈ ਇਛਾਈ ਨਾ ਹੋਵੇ, ਉਸ ਨੂੰ ਸਾਕਤ ਆਖਦੇ, ਕਿ ਖੋਟੇ ਕਰਮਾਂ ਵਾਲੇ ਨੂੰ ਸਾਕਤ ਕਿਹਾ ਗਿਆ ਹੈ। ਉਹ ਅੱਛੇ ਕਰਮਾਂ ਵਾਲਾ ਸ੍ਰੇਸ਼ਟ ਮਨੁੱਖ ਬਣ ਜਾਂਦਾ ਹੈ। ਪਿਸਨੰਤ, ਹੁਣ ਇੱਥੇ ਖਾਲਸਾ ਜੀ ਇਹ ਦੱਸਿਆ ਗਿਆ, ਪਿਸਨੰਤ ਆਖਦੇ ਚੁਗਲੀ ਕਰਨ ਵਾਲੇ ਨੂੰ, ਕਿ ਜੋ ਚੁਗਲੀ ਕਰਨ ਵਾਲਾ ਮਨੁੱਖ ਹੈ ਉਹ ਵੀ ਸ੍ਰੇਸ਼ਟ ਬਣ ਜਾਂਦਾ ਹੈ। ਇਹ ਨਾਮ ਦੀ ਬਰਕਤ ਹੈ।
ਕਿ ਇੱਥੇ ਖੂਬ ਫਿੱਕੇ ਬੋਲ ਬੋਲਣ ਵਾਲਾ ਸ੍ਰੇਸ਼ਟ ਬੋਲਣ ਲੱਗ ਜਾਂਦਾ ਹੈ, ਕਿਉਂਕਿ ਜਦੋਂ ਬਾਣੀ ਪੜ੍ਹੇਗਾ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਇਸ ਤਰ੍ਹਾਂ ਉਹ ਫਿਰ ਫਿੱਕੇ ਬੋਲ ਨਹੀਂ ਬੋਲਦਾ। ਅੱਗੇ ਭੇਦ ਉਸ ਦੇ ਮਿਟ ਜਾਂਦੇ, ਭਰਮਾਂ ਤੋਂ ਨਿਕਲ ਜਾਂਦਾ ਏ, ਸਾਕਤ ਤੋਂ ਸੰਤ ਬਣ ਜਾਂਦਾ ਏ, ਚੁਗਲੀ ਤੋਂ ਫਿਰ ਛੱਡ ਕੇ ਉਸ ਦੇ ਪਰਮੇਸ਼ਰ ਦੇ ਸ੍ਰੇਸ਼ਟ ਗੁਣਾਂ ਨੂੰ ਗਾਇਨ ਕਰਨ ਲੱਗ ਜਾਂਦਾ ਹੈ।
ਅਸਥਤੰ ਸੋਗ ਹਰਖੰ ਭੈ ਖੀਨੰਤ ਨਿਰਭਵ ਹੈ।
ਹੁਣ ਸੋਗ ਤੋਂ ਭਾਵ ਹੈ ਗਮੀ ਤੇ ਹਰਖੰ ਤੋਂ ਭਾਵ ਹੈ ਖੁਸ਼ੀ, ਜਿਸ ਨੂੰ ਅਸੀਂ ਆਖ ਦਿੰਦੇ ਹਾਂ ਕਿ ਫਲਾਣੇ ਦੇ ਘਰ ਦੇ ਵਿੱਚ ਮਰਗ ਹੋ ਗਈ ਤੇ ਅਸੀਂ ਹਰਖ ਕਰਨ ਚੱਲੇ ਹਾਂ। ਉਹ ਸਾਡੀ ਸ਼ਬਦਾਵਲੀ ਮੈਂ ਬੜੀ ਵਾਰ ਬੇਨਤੀ ਕੀਤੀ ਇਹ ਹੋ ਗਈ ਕਿ ਅਸੀਂ ਹਰਖ ਕਰਨ ਚੱਲੇ। ਹਰਖ ਖੁਸ਼ੀ ਨੂੰ ਕਿਹਾ ਜਾਂਦਾ ਖਾਲਸਾ ਜੀ, ਕਿਤੇ ਸ਼ਬਦਾਂ ਦੇ ਅਰਥ ਵੀ ਵੇਖ ਲਿਆ ਕਰੀਏ। ਹਰਖ ਖੁਸ਼ੀ ਨੂੰ ਕਿਹਾ ਜਾਂਦਾ, ਹਰਖ ਕਰਨ ਨਹੀਂ ਜਾਈਦਾ, ਸੋਗ ਕਰਨ ਜਾਈਦਾ ਹੈ। ਜੇ ਫਲਾਣੇ ਦੇ ਘਰ ਦੇ ਵਿੱਚ ਚੱਲੇ ਹਾਂ ਕਿ ਅਸੀਂ ਸੋਗ ਕਰਨ ਚੱਲੇ ਹਾਂ, ਹਿਰਖ ਨਾ ਕਿਹਾ ਕਰੋ, ਹਿਰਖ ਖੁਸ਼ੀ ਨੂੰ ਕਿਹਾ ਜਾਂਦਾ ਹੈ। ਇੱਥੇ ਖਾਲਸਾ ਜੀ ਸੋਗ ਤੋਂ ਭਾਵ ਹੈ ਗਮੀ ਤੇ ਹਰਖ ਤੋਂ ਭਾਵ ਹੈ ਖੁਸ਼ੀ। ਉਹ ਫਿਰ ਇੱਕ ਸਮ ਹੋ ਜਾਂਦਾ ਏ, ਇੱਕ ਥਾਂ ਤੇ ਫਿਰ ਟਿਕ ਜਾਂਦਾ ਏ ਕਿ ਗਮੀ ਦੇ ਵਿੱਚ ਵੀ ਉਹ ਪਰਮੇਸ਼ਰ ਦੇ ਨਾਮ ਨੂੰ ਨਹੀਂ ਵਿਸਾਰਦਾ ਤੇ ਖੁਸ਼ੀ ਦੇ ਵਿੱਚ ਵੀ ਫਿਰ ਉਸ ਨੂੰ ਉਸ ਦਾ ਚੇਤਾ ਨਹੀਂ ਭੁੱਲਦਾ। ਭੈ ਖੀਨੰਤ ਨਿਰਭਵ ਹੈ। ਹੁਣ ਜੋ ਭੈ ਸਾਡੇ ਮਨ ਦੇ ਵਿੱਚ ਚਿੰਬੜੇ ਹੋਏ ਨਾ, ਅਨੇਕਾਂ ਤਰ੍ਹਾਂ ਦੇ ਭੈ ਹੈ। ਕੋਈ ਮੌਤ ਦਾ ਭੈ ਹੈ ਕਿਸੇ ਨੂੰ, ਕਿਸੇ ਨੂੰ ਜਮਾਂ ਦਾ ਭੈ ਹੈ, ਕਿਸੇ ਨੂੰ ਤੁਰਿਆ ਜਾ ਰਿਹਾ ਹੈ ਰਸਤੇ ਦੇ ਵਿੱਚ ਸੱਪ ਦਾ ਭੈ ਲੱਗਾ ਹੋਇਆ ਹੈ ਘਾਹ ਦੇ ਉੱਤੇ ਕਿ ਪਤਾ ਨਹੀਂ ਕਿੱਥੋਂ ਸੱਪ ਨਿਕਲ ਆਉਣਾ ਤੇ ਸਾਨੂੰ ਡੰਗ ਮਾਰ ਦੇਣਾ। ਕੋਈ ਤੁਰਿਆ ਜਾ ਰਿਹਾ ਹੈ ਬਾਈਕ ਦੇ ਉੱਤੇ ਜਾਂ ਕਿਸੇ ਸਾਧਨ ਤੇ ਆਦਿਕ, ਤੇ ਉਸ ਨੂੰ ਇਹ ਭੈ ਲੱਗਾ ਹੋਇਆ ਕਿਤੇ ਐਕਸੀਡੈਂਟ ਨਾ ਹੋ ਜਾਵੇ। ਭੈ ਖਾਲਸਾ ਜੀ ਹਰੇਕ ਦੇ ਮਨ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਹੈ, ਪਰ ਇਹ ਭੈ ਉਦੋਂ ਮਿਟਣੇ ਹੈ ਜਿਸ ਵੇਲੇ ਅਸੀਂ ਪਰਮੇਸ਼ਰ ਦੇ ਨਾਮ ਨੂੰ ਜਪਦੇ ਹਾਂ। ਸਤਿਗੁਰੂ ਜੀ ਆਖਦੇ ਜਦੋਂ ਉਸ ਦੇ ਨਾਮ ਨੂੰ ਕੋਈ ਜਪਦਾ ਏ, ਉਸ ਵੇਲੇ ਖਾਲਸਾ ਜੀ ਇਹ ਜਿਤਨੇ ਵੀ ਭੈ ਹਨ ਇਹ ਸਾਰੇ ਮਿਟ ਜਾਂਦੇ ਹਨ।
ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਿਅਨ ਪ੍ਰਭ ਮਇਆ।
ਹੁਣ ਜੋ ਭੈ ਰੂਪ ਅੰਦਰ ਸਾਡੇ ਬੁਰੀਆਂ ਆਦਤਾਂ ਹੁੰਦੀਆਂ ਏ, ਇਹ ਸਾਰੀਆਂ ਨਾਸ਼ ਹੋ ਜਾਂਦੀਆਂ ਏ। ਮਹਾਨਗਰ ਬਾਸੰਗ, ਸ਼ੁਭ ਗੁਣਾਂ ਰੂਪੀ ਜੋ ਨਗਰ ਹੈ ਉਹ ਸਾਡੇ ਹਿਰਦੇ ਦੇ ਵਿੱਚ ਵਾਸਾ ਕਰ ਲੈਂਦੇ। ਧਰਮ ਲਖਿਅੰ ਪ੍ਰਭ ਮਇਆ, ਇਸ ਤਰ੍ਹਾਂ ਜੋ ਧਰਮ ਦੇ ਚਿੰਨ੍ਹ ਹੁੰਦੇ ਹੈ ਉਹ ਪ੍ਰਭੂ ਦੀ ਕਿਰਪਾ ਦੇ ਦੁਆਰਾ ਸਾਨੂੰ ਪ੍ਰਾਪਤ ਹੋ ਜਾਂਦੇ ਹਨ।
ਸਾਧ ਸੰਗਮ ਰਾਮ ਰਾਮ ਮਰਣੰ ਸਰਣ ਨਾਨਕ ਹਰ ਹਰ ਦਇਆਲ ਚਰਣੰ।
ਹੁਣ ਇਹ ਖਾਲਸਾ ਜੀ ਸਤਿਗੁਰਾਂ ਜੀ ਨੇ ਹਰ ਇੱਕ ਨਾ ਜ਼ਿਆਦਾਤਰ ਪੰਕਤੀ ਦੇ ਜੋ ਸਮਾਪਤੀ ਤੇ ਇਹ ਗੱਲ ਬਾਰ-ਬਾਰ ਦਰਸਾ ਰਹੇ, ਉਹ ਕਿਹੜੀ ਹੈ? ਸਾਧ ਸੰਗਮ ਰਾਮ ਰਾਮ ਰਮਨੰ।
ਰਮੇ ਹੋਏ ਪਰਮੇਸ਼ਰ ਦਾ ਜੋ ਨਾਮ ਹੈ ਉਸ ਨੂੰ ਜਪਣਾ ਕਰ। ਕਿੱਥੋਂ? ਸਾਧ ਸੰਗਮ, ਸਾਧੂਆਂ ਦੀ ਸੰਗਤ ਦੇ ਵਿੱਚੋਂ। ਇਹ ਸਾਨੂੰ ਖਾਲਸਾ ਜੀ ਕਰਨੀ ਪੈਣੀ ਹੈ। ਸੰਗਤਾਂ ਦੇ, ਸੰਤਾਂ ਦੀ, ਸਾਧੂਆਂ ਦੀ, ਮਹਾਂਪੁਰਖਾਂ ਦੀ ਸੰਗਤ ਜਿਤਨਾ ਸਮਾਂ ਮਨੁੱਖ ਕਰਦਾ ਨਹੀਂ, ਉਤਨਾ ਸਮਾਂ ਮਨੁੱਖ ਦਾ ਕਿਤੇ ਭਲਾ ਨਹੀਂ ਹੋ ਸਕਦਾ। ਜਿੱਥੇ ਮਰਜ਼ੀ ਭੱਜ ਲਵੇ, ਕਿਤੇ ਮਨੁੱਖ ਦਾ ਭਲਾ ਨਹੀਂ ਹੋ ਸਕਦਾ। ਇੱਕ ਪਾਸੇ ਅਸੀਂ ਨਾਮ ਜਪ ਰਹੇ, ਦੂਸਰੇ ਪਾਸੇ ਸੰਤਾਂ ਮਹਾਂਪੁਰਖਾਂ ਦੀ ਨਿੰਦਿਆ ਕਰੀਏ ਤੇ ਕਿਤੇ ਫਲੀਭੂਤ ਨਹੀਂ ਹੋਵੇਗਾ। ਇੱਥੇ ਸਤਿਗੁਰੂ ਜੀ ਆਖਦੇ ਹੈ ਕਿ ਉਹਨਾਂ ਦਾ ਸੰਗ ਕਰਕੇ ਜੋ ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ, ਤੇ ਸਰਣ ਨਾਨਕ ਹਰ ਹਰ ਦਇਆਲ ਚਰਣੰ, ਕਿ ਹਰਿਆਂ ਭਰਿਆਂ ਕਰਨ ਵਾਲੇ ਹਰੀ ਪਰਮੇਸ਼ਰ ਦੇ ਚਰਨਾਂ ਦੀ ਸ਼ਰਨ ਦੇ ਵਿੱਚ ਪੈ ਕੇ ਤੇ ਉਸ ਦਿਆਲੂ ਪਰਮੇਸ਼ਰ ਨੂੰ ਧਿਆਉਣਾ ਕਰ, ਤੇ ਫਿਰ ਤੇਰਾ ਭਲਾ ਹੈ, ਫਿਰ ਤੇਰਾ ਹਿਰਦਾ ਵੀ ਸ਼ਾਂਤ ਹੋ ਜਾਵੇਗਾ, ਤੂੰ ਪਰਮੇਸ਼ਰ ਦੇ ਗੁਣਾਂ ਨੂੰ ਜਪ ਸਕੇਗਾ। ਦੁਰਗਮ ਸਥਾਨ ਸੁਗਮੰ, ਫਿਰ ਤੇਰੇ ਜੋ ਔਖੇ ਵਿਖੜੇ ਪੈਂਡੇ ਹਨ, ਉਹ ਸਾਰੇ ਹੀ ਸੌਖੇ ਹੋ ਜਾਵਣਗੇ ਤੇ ਜਿਤਨੇ ਵੱਡੇ ਤੋਂ ਵੱਡਾ ਦੁੱਖ ਹੈ, ਉਹ ਸਾਰੇ ਸੁੱਖਾਂ ਦੇ ਵਿੱਚ ਤਬਦੀਲ ਹੋ ਜਾਵਣਗੇ। ਇਹ ਨਾਮ ਦੀ ਬਰਕਤ ਸਤਿਗੁਰੂ ਜੀ ਦਰਸਾ ਰਹੇ ਹੈ। ਹੁਣ ਇਸ ਤੋਂ ਅੱਗੇ ਆਪ ਜੀ ਕੱਲ੍ਹ ਨੂੰ ਕਥਾ ਵਿਚਾਰ ਦੇ ਵਿੱਚ ਸਰਵਣ ਕਰੋਗੇ। ਹੋਈਆਂ ਭੁੱਲਾਂ ਦੀ ਮਾਫੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਬਖਸ਼ਣਹਾਰ ਹੋ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ।
ਭੈ ਅਟਵੀਅੰ ਮਹਾਨਗਰ ਬਾਸੰ ਧਰਮ ਲਖਿਅਨ ਪ੍ਰਭ ਮਇਆ। ਸਾਧ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰ ਹਰ ਦਇਆਲ ਚਰਣੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।